ਯਾਰ ਸਾਰਾ ਸ਼ਹਿਰ ਹੀ ਡੁੱਬ ਗਿਆ ਸਾਡਾ। ਇੰਨਾ ਪਾਣੀ ਯਾਰ। ਆਹ ਲੈ ਲਓ, ਆਹ ਸ਼ਿਮਲਾ ਪਹਾੜੀ ਚੌਂਕ ਆ, ਉਧਰ ਵੀ ਕਿੰਨਾ ਪਾਣੀ ਆ। ਜੇ ਗੱਡੀ ਲੈ ਕੇ ਆ ਜਾਂਦਾ ਫੇਰ ਫਸ ਜਾਣਾ ਸੀਗਾ ਇੱਥੇ ਹੀ। ਇੱਧਰ ਦੇਖੋ ਪਾਣੀ, ਤੁਹਾਡਾ ਭਲਾ ਹੋ ਜਾਵੇ। ਉਹ ਤਾਂ ਸਾਰੇ ਹੀ ਡੁੱਬਿਆ ਪਿਆ ਗਲੀ। ਨੱਕ ਦੇ ਵਿੱਚ ਵੀ, ਕੰਨਾਂ ਦੇ ਵਿੱਚ ਵੀ। ਅੱਜ ਚੀਕਾਂ ਕਢਾਉਗੇ ਮੇਰੀ। ਉਹਦੇ ਉਹ ਭਾਜੀ ਨਹੀਂ, ਇਹ ਜ਼ੁਲਮ ਆ ਤੁਸੀਂ ਕਰਦੇ। ਓਏ ਹੋਏ ਹੋਏ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਨਾ ਸਵੇਰੇ ਹੀ, ਅੱਜ ਮੈਂ ਉੱਠ ਵੀ ਤਾਂ ਟਾਈਮ ਨਾਲ ਗਿਆ ਆ, ਮੀਂਹ ਸਵੇਰੇ ਲੱਗਾ ਆ, ਮੀਂਹ ਚੰਗਾ ਹੀ ਪੈ ਗਿਆ ਅੱਜ। ਡੈਮ ਦਾ ਜਿਹੜਾ ਪਾਣੀ ਆ ਨਾ ਚੋਦ ਖੱਡ ਦੇ ਵਿੱਚ ਛੱਡਿਆ ਹੋਇਆ, ਉਹ ਡੈਮ ਦਾ ਪਾਣੀ ਵੀ ਛੱਡਿਆ। ਅੱਜ ਮੀਂਹ ਵੀ ਚੰਗਾ ਪੈ ਗਿਆ, ਚੋ ਵੀ ਬਹੁਤ ਆਏ ਹੋਣੇ ਆ ਤੇ ਅਸੀਂ ਸ਼ਹਿਰ ਨੂੰ ਵੀ ਜਾਣਾ ਆ। ਪਰ ਉਸ ਤੋਂ ਪਹਿਲਾਂ ਆ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਮਾਈਕ ਨਾਲ ਆਵਾਜ਼ ਕਿੱਦਾਂ ਦੀ ਲੱਗਦੀ ਆ। ਹੁਣ ਦੇਖਿਓ ਪਿੱਛੇ ਮੀਂਹ ਬਹੁਤ ਪੈਂਦਾ ਪਿਆ, ਜੇ ਤੁਹਾਨੂੰ ਦਿਖਾਵਾਂ ਨਾ ਦੇਖਿਓ, ਤੇ ਇਹਦੇ ਕਰਕੇ ਮੀਂਹ ਦੀ ਆਵਾਜ਼ ਕਿੰਨੀ ਕੁ ਆਉਂਦੀ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ। ਤੇ ਆਹ ਜੇ ਮੈਂ ਨੋਇਸ ਕੈਂਸਲੇਸ਼ਨ ਔਨ ਕੀਤਾ ਆ, ਇਹਨੂੰ ਬੰਦ ਕਰਦਾ ਆ, ਫੇਰ ਦੇਖਿਓ। ਆਹ ਨੋਇਸ ਕੈਂਸਲੇਸ਼ਨ ਬੰਦ ਹੋ ਗਿਆ ਆ ਤੇ ਇਹਦੇ ਨਾਲ ਹੁਣ ਮੈਨੂੰ ਵੀ ਨਹੀਂ ਪਤਾ ਆਵਾਜ਼ ਕਿੱਦਾਂ ਦੀ ਆਉਂਦੀ ਆ, ਤੇ ਜਰੂਰ ਕਮੈਂਟ ਕਰਕੇ ਦੱਸ ਦਿਓ ਕਿ ਫਰਕ ਪਿਆ ਇਹਦੇ ਨਾਲ ਮਾਈਕ ਲੈਣ ਨਾਲ। ਤੇ ਨੋਇਸ ਕੈਂਸਲੇਸ਼ਨ ਦੁਬਾਰਾ ਔਨ ਕਰਤੀ ਆ ਹੁਣ, ਤੇ ਹੁਣ ਦੱਸੋ ਕਿੰਨਾ ਕੁ ਫਰਕ ਆ ਪਿੱਛੇ ਦੀ ਆਵਾਜ਼ ਦਾ। ਤੇ ਇੱਕ ਵਾਰੀ ਤੁਹਾਨੂੰ ਮੈਂ ਮਾਈਕ ਬੰਦ ਕਰਕੇ ਵੀ ਦਿਖਾ ਦਿੰਦਾ, ਠੀਕ ਆ। ਆਹ ਜਿਹੜੀ ਆਵਾਜ਼ ਆ ਇਹ ਮਾਈਕ ਬੰਦ ਕਰਕੇ ਆ, ਮਾਈਕ ਮੇਰੇ ਹੱਥ ਦੇ ਵਿੱਚ ਆ ਇਹ। ਤੇ ਕਮੈਂਟ ਕਰਕੇ ਜਰੂਰ ਦੱਸਿਓ ਮਾਈਕ ਨਾਲ ਆਵਾਜ਼ ਕਿੱਦਾਂ ਦੀ ਲੱਗੀ, ਮਾਈਕ ਨਾਲ ਬਣਾਇਆ ਕਰੀਏ ਵਲੌਗ ਜਾਂ ਬਿਨਾਂ ਮਾਈਕ ਤੋਂ ਹੀ ਬਣਾਇਆ ਕਰੀਏ। ਤੇ ਬਾਕੀ ਦੇਖਦੇ ਆ, ਤੇ ਸ਼ਹਿਰ ਨੂੰ ਜਾਣਾ ਤਾਂ ਹੈ ਸਵੇਰੇ, ਭਿੰਦਾ ਕਹਿੰਦਾ ਸੀ ਰਾਤੀ, ਤੇ ਹੁਣ ਮੀਂਹ ਹਟੂਗਾ ਤਾਂ ਫੇਰ ਹੀ ਜਾ ਹੋਣਾ, ਜੇ ਗੱਡੀ ਚੱਲ ਗਿਆ ਤਾਂ ਜਾਮ ਬਹੁਤ ਹੋਣਾ ਆ। ਤੇ ਚਲੋ ਮੀਂਹ ਹਟੇ ਤੇ ਹੀ ਚੱਲਦੇ ਆ, ਤੇ ਉਸ ਤੋਂ ਪਹਿਲਾਂ ਤੁਹਾਨੂੰ ਚੋਅ ਦਿਖਾ ਕੇ ਲਿਆਉਂਦੇ ਆ। ਤੇ ਆਵਾਜ਼ ਜ਼ਰੂਰ ਦੱਸਿਓ ਕਿੱਦਾਂ ਵਧੀਆ ਆ, ਇੰਨਾ ਮਾਈਕ ਦੇ ਨਾਲ ਵਧੀਆ ਆਵਾਜ਼ ਆ, ਬਿਨਾਂ ਮਾਈਕ ਤੋਂ ਆਵਾਜ਼ ਵਧੀਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਰਿਆ ਮੈਂ ਝੁਆਲ ਵੱਲ ਨੂੰ ਸੀ, ਝੁਆਲੋਂ ਜਾਂਦਾ ਜਾਂਦਾ ਮੈਂ ਮੁੜਿਆ, ਮੈਂ ਕਿਹਾ ਪਹਿਲਾਂ ਪਿੰਡ ਵੱਲ ਹੀ ਚੱਲਦੇ ਆ, ਸ਼ਹਿਰ ਨੂੰ ਮੁੜ ਕੇ ਜਾਣਾ ਤਾਂ ਹੈ, ਮੋਟਰਸਾਈਕਲ ਤੇ ਚੱਲਾਂਗੇ, ਕਾਹਦੇ ਗੱਡੀ ਦੇ ਵਿੱਚ ਜਾਮ ਦੇ ਵਿੱਚ ਫਸਣਾ ਆ। ਪਹਿਲਾਂ ਮੈਂ ਕਿਹਾ ਪਿੰਡ ਵੱਲ ਹੀ ਘੁੰਮ ਜਾਂਦੇ ਆ। ਉੱਦਾਂ ਵੀ ਪਿਛਲੀ ਵਾਰ ਇੱਕ ਦਿਨ ਸਾਡੇ ਨਾਲ ਇੱਦਾਂ ਹੀ ਹੋਇਆ, ਅਸੀਂ ਇੱਥੇ ਚੋ ਦੇਖ ਕੇ ਸ਼ਹਿਰ ਚਲੇ ਗਏ, ਸ਼ਹਿਰ ਪਾਣੀ ਨਹੀਂ ਆਇਆ, ਯਾਨੀ ਕਿ ਇੱਥੋਂ ਲੇਟ ਹੀ ਪਹੁੰਚ ਰਿਹਾ, ਟਾਈਮ ਲੱਗ ਜਾਂਦਾ ਪਹੁੰਚਣ ਨੂੰ। ਪਰ ਹਿਸਾਬ ਦਾ ਹੀ ਆ, ਬਹੁਤ ਜ਼ਿਆਦਾ ਨਹੀਂ ਹੈਗਾ, ਠੀਕ ਹੀ ਆ। ਭਿੰਦੇ ਨੇ ਟਰੈਕਟਰ ਲਾਤਾ ਆ, ਬੰਦੇ ਟਪਾਉਣ ਲਈ ਟਰੈਕਟਰ ਲਾਤਾ ਭਿੰਦੇ ਨੇ। ਬੰਦੇ ਇੱਥੇ ਖੜਾ ਆ, ਸਵਾਰ ਬੰਦੇ ਟਪਾਈ ਜਾਣੇ ਆਪਾਂ ਇੱਧਰ ਉੱਧਰ ਬਸ।
ਉਧਰੋਂ ਜੱਟ ਦਾ ਵੀ ਫੋਨ ਆ, ਜੱਟ ਕਹਿੰਦਾ ਸ਼ਹਿਰ ਚ ਉਹ ਆਇਆ। ਮੈਂ ਕਿਹਾ ਮੋਟਰਸਾਈਕਲ ਤੇ ਆਵਾਂਗੇ ਭਰਾਵਾ ਅਸੀਂ ਹੁਣ, ਗੱਡੀ ਤੇ ਐਂ ਜਾਮ ਚ ਫਸ ਜਾਣਾ। ਵੱਧ ਗਿਆ ਪਾਣੀ ਪਹਿਲਾਂ ਨਾਲੋਂ। ਜਦੋਂ ਮੈਂ ਆਇਆ ਸੀਗਾ ਨਾ, ਉਦੋਂ ਪਾਣੀ ਥੋੜਾ ਸੀ, ਇੱਦਾਂ ਲੱਗਦਾ ਸੀ ਨਾਰਮਲ ਹੀ ਆ, ਪਾਣੀ ਇੰਨਾ ਹੈ ਨਹੀਂ ਆ, ਖੜੇ ਖੜੇ ਸਾਡੇ ਵੱਧ ਗਿਆ। ਤੇ ਸ਼ਹਿਰ ਨੂੰ ਜਾਣਾ ਆ, ਭੰਗੀ ਚੋ ਫੇਰ ਦਿਖਾਵਾਂਗੇ। ਤੇ ਚਲੋ ਇੰਨਾ ਕਾ ਟੁੱਟਣ ਨਾ ਬਸ ਪਾਣੀ, ਤੇ ਚਲੋ ਵਗੀ ਜਾਵੇ ਆ, 2-4 ਘੰਟੇ ਪਾਣੀ ਆ ਕੇ ਹਟ ਜਾਊਗਾ। ਤੇ ਮੈਂ ਵੀ ਗੱਡੀ 'ਤੇ ਹੀ ਆਇਆ ਕਿਉਂਕਿ ਮੀਂਹ ਲੱਗਾ ਹੀ ਬੜਾ ਸੀ। ਮੈਂ ਕਿਹਾ ਤੁਹਾਨੂੰ ਚੋ ਦਿਖਾ ਕੇ ਹੀ ਜਾਵਾਂ ਪਹਿਲਾਂ, ਬਾਕੀ ਕੰਮ ਫੇਰ ਕਰਾਂਗੇ। ਭਿੰਦਾ ਵੀ ਆ ਗਿਆ ਤੇ ਚੱਲਦੇ ਆ ਹੁਣ ਸ਼ਹਿਰ ਨੂੰ। ਤੇ ਮੀਂਹ ਵੀ ਹਟ ਗਿਆ ਨਾਲੇ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਦਿਖਾ ਲਿਆਂਦਾ। ਮੈਂ ਕਿਹਾ ਇਹਨੇ ਜੇ ਅੱਜ ਫੇਰ ਸਪਲੈਂਡਰ ਲਿਆਂਦਾ ਹੁੰਦਾ ਤਾਂ ਬਸ ਫੇਰ ਅੱਜ ਮਿੱਟੀ ਕੱਪੜੇ ਦੀ ਆਹੀ ਤਹੀ ਇਦਾਂ ਲੱਗਣੇ ਤਾਂ ਕੱਦੂ ਕਰਕੇ ਆਏ ਆ ਅਸੀਂ ਕੱਪੜਿਆਂ ਨਾਲ। ਤੇ ਅੱਜ ਮੋਟਰਸਾਈਕਲ ਤੇ ਦੇਖਦੇ ਆ, ਮੇਰਾ ਨੋਇਸ ਕੈਂਸਲੇਸ਼ਨ ਔਨ ਕਰਦਾ ਤੇ ਦੇਖਿਓ ਮੋਟਰਸਾਈਕਲ ਦੀ ਕਿੰਨੀ ਕੁ ਆਵਾਜ਼ ਆਉਂਦੀ ਆ। ਆਹ ਦੇਖਿਓ, ਨੋਇਸ ਕੈਂਸਲੇਸ਼ਨ ਔਨ ਕੀਤਾ ਆ, ਹੁਣ ਦੇਖਿਓ ਮੋਟਰਸਾਈਕਲ ਦੀ ਹਵਾ ਦੀ ਆਵਾਜ਼ ਆਉਂਦੀ ਆ ਜਾਂ ਨਹੀਂ, ਕਮੈਂਟ ਕਰਕੇ ਜਰੂਰ ਦੱਸ ਦਿਓ ਉਹ। ਤੇ ਬਾਕੀ ਅੱਜ ਸ਼ਹਿਰ ਵੀ ਭੰਗੀ ਪੁਲ ਵੀ ਆਇਆ, ਉਹ ਵੀ ਦੇਖਦੇ ਆ ਜਾ ਕੇ। ਅੱਜ ਤਾਂ ਡੈਮ ਬਣ ਜਾਣਾ ਇੱਥੇ ਜਿੰਨਾ ਪਾਣੀ ਆ। ਕੱਲ ਵੀ ਜਦੋਂ ਸ਼ਹਿਰ ਨੂੰ ਗਏ ਨਾ, ਇੰਨਾ ਪਾਣੀ ਸੀ ਨਾ ਇੱਥੇ, ਭੰਗੀ ਚੋਂ ਵਾਂਗੂ ਪਾਣੀ ਸੀ ਇੱਥੇ। ਕੱਲ ਪ੍ਰੇਮਗੀਤ ਹੁਣੀ ਕਹਿੰਦੇ ਅਸੀਂ ਖੇਤਾਂ ਨੂੰ ਗਏ, ਮੁੜ ਕੇ ਆਏ ਪੱਠੇ, ਕਹਿੰਦਾ ਚੋ ਆ ਗਿਆ ਉੱਥੇ ਤਾਂ ਅਸੀਂ ਮਸੀਂ ਨਿਕਲ ਕੇ ਆਏ। ਆਹ ਲੋ, ਸਾਰੇ ਟੋਬੇ ਟੋਬੇ ਬਣ ਗਏ ਆ। ਮੱਛੀਆਂ ਛੱਡ ਦੇਣੀਆਂ ਆਹ ਰੋਡ ਤੇ ਮੈਂ ਤਾਂ ਇੱਥੇ। ਰੋਡ ਤੇ ਸਾਡਾ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ। ਕੱਲ ਨੂੰ 15 ਅਗਸਤ ਆ ਨਾ, ਯਾਨੀ ਕਿ 15 ਅਗਸਤ ਵਾਲਾ Vlog ਆਉਣਾ 16 ਨੂੰ, ਤੇ ਪੁਲਿਸ ਲਾਈਨ ਜਾਵਾਂਗੇ ਅਸੀਂ ਤੇ ਉਹ ਵੀ ਕਵਰ ਕਰਾਂਗੇ ਆਪਾਂ। ਤੇ ਕੱਲ ਨੂੰ ਪਰੇਡ ਹੋਣੀ ਆ ਉੱਥੇ, ਨਾਲੇ ਝੰਡਾ ਚੜਾਉਣਾ ਪੁਲਿਸ ਲਾਈਨ, ਤੇ ਕੱਲ ਉੱਥੇ ਵੀ ਜਾ ਕੇ ਆਵਾਂਗੇ। ਕਿ ਜਾਮ ਦੇਖੋ ਕਿੰਨਾ ਲੱਗ ਜਾਂਦਾ ਆ, ਕਿਉਂਕਿ ਇੱਧਰਲੇ ਜਿਹੜੇ ਚੋ ਵਾਲੇ ਰਸਤੇ ਉਹ ਹੋ ਜਾਂਦੇ ਆ ਬੰਦ। ਆਹ ਦੇਖ ਲਾ। ਚੋ ਦੇਖੋ ਕਿੰਨੀ ਤੇਜ਼ ਆਇਆ ਉਹ, ਅੱਜ ਤਾਂ ਬਹੁਤ ਤੇਜ਼ ਆ ਪਾਣੀ। ਇਸ ਕਰਕੇ ਨਹੀਂ ਮੈਂ ਗੱਡੀ ਲੈ ਕੇ ਆਇਆ ਸੀਗਾ ਸ਼ਹਿਰ ਨੂੰ, ਕਿਉਂਕਿ ਜੇ ਗੱਡੀ ਲੈ ਕੇ ਆ ਜਾਂਦਾ ਫੇਰ ਫਸ ਜਾਣਾ ਸੀਗਾ ਇੱਥੇ ਹੀ। ਇੱਧਰ ਦੇਖੋ ਪਾਣੀ, ਤੁਹਾਡਾ ਭਲਾ ਹੋ ਜਾਵੇ। ਤਾਂ ਜਿਹੜਾ ਪੈਂਦਾ ਪੈਂਦਾ ਹੀ ਆ, ਸ਼ਹਿਰ ਵੀ ਸਾਰਾ ਜਾਮ ਨਾਲ ਭਰ ਜਾਂਦਾ ਆ। ਇੱਥੇ ਵੀ ਬਹੁਤ ਪਾਣੀ ਹੋਣਾ, ਦੇਖੀ ਉਹ ਦੇਖ। ਬਸ ਉਹ ਭਰਾਵਾ, ਇੰਨਾ ਹੌਰਨ ਕਾਹਤੇ ਮਾਰਦੇ ਆ? ਸਹੀ ਆ, ਸਹੀ ਆ, ਸਹੀ ਆ ਜੀ, ਸਹੀ ਆ। ਇਹਦਾ ਕੰਮ ਬਹੁਤ ਵਧੀਆ ਕੀਤਾ।
ਦੇਖੋ ਪੁਲਿਸ ਵਾਲੇ ਵਿਚਾਰੇ ਲੱਗੇ ਹੋਏ ਆ ਡਿਊਟੀ ਕਰਨ, ਪਰ ਜਨਤਾ ਆਪਣੀ ਬਿਨਾਂ ਗੱਲ ਤੇ ਟਰੀ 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 ਲਾਈ ਰੱਖਦੀ। ਉਹ ਪੁਲਿਸ ਵਾਲਾ ਪੈ ਗਿਆ ਫੇਰ ਉਹਨਾਂ ਨੂੰ ਵੀ ਕਾਹਤੇ ਹਾਰਨ ਮਾਰੀ ਜਾਂਦਾ ਉੱਦਾਂ ਹੀ। ਕੀ ਲਾਏ ਹੋ ਯਾਰ 15 ਅਗਸਤ ਕਰਕੇ? ਉਹ ਉੱਥੇ ਕੁਝ ਹੈਗਾ ਆ ਉਹਦੇ। ਹੁਣ ਪਤਾ ਨਹੀਂ ਸ਼ਹਿਰ ਪ੍ਰੋਗਰਾਮ ਪਤਾ ਕਰਨੇ ਪੈਣੇ ਕਿੱਥੇ ਕਿੱਥੇ ਆ। ਪ੍ਰੋਗਰਾਮ ਨਹੀਂ, ਦੂਰੋਂ ਦੇਖਣ ਲੱਗਦਾ ਜਿੱਦਾਂ ਇੱਥੇ ਟੈਂਟ ਲੱਗਾ ਹੁੰਦਾ, ਇਹ ਸਾਰੇ ਇਦਾਂ ਹੀ ਲਾਈਆਂ ਆ। ਆ ਇੱਧਰ ਵੀ ਲਾਈਆਂ ਆ ਸਾਰੇ, 15 ਅਗਸਤ ਕਰਕੇ ਹੀ ਆ। ਲੈ ਵੀ ਤਿਆਰੀ ਫੁੱਲ ਕੀਤੀ ਉਹ 15 ਅਗਸਤ ਦੀ। ਆ ਉਹ ਕਿਹੜਾ ਰੇਸ ਗੇਅਰ ਪਾਤਾ ਇਹਨੇ, ਰੇਸ ਹੀ ਨਹੀਂ ਘੱਟ ਕਰਦਾ ਉਹ। ਹੈਂ? ਮੀਂਹ ਨਾਲ ਤਾਂ ਸਾਡਾ ਤਾਂ ਸ਼ਹਿਰ ਦਾ ਰੋਡ ਹੀ ਨਹੀਂ ਕੋਈ ਸਹੀ ਰਹਿ ਗਿਆ। ਉਹ ਦੇਖ ਕਿੱਡਾ ਟੋਆ। ਕਮੈਂਟ ਕਰਕੇ ਦੱਸੋ ਸਾਰੇ ਸ਼ਹਿਰਾਂ ਦਾ ਇਹੀ ਹਾਲ ਆ ਕਿ ਸਾਡੇ ਦਾ ਹੀ ਇਹ ਹਾਲ ਆ? 15 ਅਗਸਤ ਦੀ ਪੂਰੀ ਤਿਆਰੀ ਆ, ਰੈਲੀ ਕਰਦੇ ਪਏ 15 ਅਗਸਤ ਕਰਕੇ। ਕੱਲ੍ਹ ਨੂੰ ਪਰੇਡ ਦੇਖਾਂਗੇ, ਪਰੇਡ ਮੈਂ ਦੇਖੀ ਵੀ ਹੈ ਨਹੀਂ ਕਿੱਦਾਂ ਹੁੰਦੀ ਆ, ਕੱਲ੍ਹ ਨੂੰ ਦੇਖਾਂਗੇ। ਅਸੀਂ ਲੈਣੀਆਂ ਹੁਣ ਦਵਾਈਆਂ ਮੋਦੀ ਖਾਨਿਓਂ, ਨਾਲੇ ਘਰਦਿਆਂ ਦੀਆਂ, ਨਾਲੇ ਤੂੰ ਤਾਂ ਨੀ ਲੈਣੀ ਕੋਈ? ਹਾਂ, ਆਇਆ ਮੈਂ 1 ਮਿੰਟ ਚ ਲੈ ਕੇ। ਲਓ ਜੀ, ਮੋਦੀ ਸਾਹਿਬ ਨੇ ਇੰਨਾ ਤਾਂ ਜ਼ਰੂਰ ਕੰਮ ਕੀਤਾ ਆ, ਦਵਾਈਆਂ ਵਗੈਰਾ ਬਹੁਤ ਸਸਤੀਆਂ ਮਿਲਦੀਆਂ ਇੱਥੋਂ ਹਰੇਕ। ਓਏ ਓਏ ਅੰਕਲ ਜੀ, ਕੀ ਹੋ ਗਿਆ ਅੰਕਲ ਜੀ? ਮੀਂਹ ਅੱਗੇ ਪੈਂਦਾ ਹੈ, ਕਾਹਲੀ ਨਾ ਕਰੋ। ਅੰਕਲ ਜੀ ਆਪ ਹੀ ਡਿੱਗ ਗਏ ਤੁਰੇ ਆਉਂਦੇ ਹੁੰਦੇ। ਝੰਡੇ ਦੇਖੋ ਕਿੱਦਾਂ ਲਾਏ ਹੋ ਅੱਜ, ਸਾਰੇ ਰੈਲੀ ਕੱਢਣ ਲੱਗੇ ਆ। ਇੱਧਰ ਦੀ ਤਾਂ ਰੱਛ ਹੋਣਾ, ਸਿੱਧਾ ਹੀ ਪਾ ਲੈ। ਇੱਧਰ ਤਾਂ ਰੈਲੀ ਕਰਕੇ ਰੱਛ ਹੋਣਾ ਵੇ, ਗਲੀ ਵਿੱਚੋਂ ਹੀ ਪਾ ਲੈਣਾ ਆ। ਅੱਜ ਹੀ ਕਾਹਤੇ ਲੱਗੇ ਕੱਢਣ ਯਾਰ, ਕੱਲ੍ਹ ਨੂੰ ਕੱਢਣੀ ਸੀ, 15 ਤਾਂ ਕੱਲ੍ਹ ਨੂੰ ਆ। ਅੱਜ ਤਾਂ ਸ਼ਹਿਰ ਦੀਆਂ ਗਲੀਆਂ ਦਾ ਵੀ ਬੁਰਾ ਹਾਲ ਹੋਇਆ ਪਿਆ, ਤੁਹਾਡਾ ਭਲਾ ਹੋ ਜਾਵੇ। ਪੈਰ ਦੇਖੋ ਸਾਡੇ ਕਿੱਥੇ ਲਟਕਾਏ ਹੋਏ ਆ। ਉਹ ਇਹ ਤਾਂ ਸਾਰੇ ਹੀ ਡੁੱਬਿਆ ਪਿਆ ਗਲੀ। ਤੁਹਾਡਾ ਭਲਾ ਹੋ ਜਾਵੇ, ਆਹ ਕੀ ਹੋ ਗਿਆ ਸ਼ਹਿਰ ਦਾ? ਇੱਧਰ ਤਾਂ ਸਾਰਾ ਹੀ ਡੁੱਬ ਗਿਆ, ਇੱਧਰ ਤਾਂ ਸਾਰਾ ਸਵਿਮਿੰਗ ਪੂਲ ਹੀ ਬਣ ਗਿਆ। ਓਏ ਹੋਏ, ਇੱਧਰ ਕਿ ਠੀਕ ਆ, ਇੱਧਰਲੇ ਪਾਸੇ ਨੂੰ ਸਾਫ ਆ ਜੇ, ਉਹ ਪਿੱਛੇ ਤਾਂ ਪੂਰਾ, ਉਧਰ ਪੂਰਾ ਬਾਜ਼ਾਰ ਭਰਿਆ ਪਿਆ ਪਾਣੀ ਨਾਲ, ਗਲੀਆਂ ਗੁਲੀਆਂ ਐਨ ਪੂਰੀਆਂ ਭਰੀਆਂ ਪਈਆਂ ਆ। ਯਾਰ, ਸਾਰਾ ਸ਼ਹਿਰ ਹੀ ਡੁੱਬ ਗਿਆ ਸਾਡਾ, ਇੰਨਾ ਪਾਣੀ ਯਾਰ। ਆਹ ਲੈ ਲਓ, ਆਹ ਸ਼ਿਮਲਾ ਪਹਾੜੀ ਚੌਂਕ ਆ, ਉਧਰ ਵੀ ਕਿੰਨਾ ਪਾਣੀ ਆ।
ਕੋਈ ਸ਼ਹਿਰ ਦੀ ਕੋਈ ਗਲੀ, ਉਹ ਦੇਖ ਲਓ, ਕੋਈ ਗਲੀ ਇਦਾਂ ਦੀ ਨਹੀਂ ਸ਼ਹਿਰ ਦੀ ਜਿੱਥੇ ਪਾਣੀ ਨਾ ਆਊਗਾ। ਸਾਰਾ ਕੁਝ ਐਨ ਡੁੱਬਿਆ ਪਿਆ ਆ ਮੀਂਹ ਕਰਕੇ। ਅੱਜ ਪਹਿਲੇ ਦਿਨ ਆ ਰੋਡ ਦੇ ਉੱਤੇ ਰੱਛ ਹੈ ਨੀਗਾ, ਜਾਂ ਜਦੋਂ ਆਓ ਇੱਥੇ ਰੱਛ ਮਿਲਦਾ ਹੀ ਮਿਲਦਾ ਆ। ਅੱਜ ਮੀਂਹ ਕਰਕੇ ਘਟ ਗਿਆ ਰਸ਼ ਥੋੜ੍ਹਾ ਜਿਹਾ। ਦੇਖੋ ਭਰਾਵਾ, ਇਦਾਂ ਨਾ ਵੜਿਆ ਕਰੋ, ਪੁਲਿਸ ਵਾਲੇ ਆ ਕੇ ਬੰਦ ਕਰਦੇ, ਤਕਰੀਬਨ ਬੰਦ ਕਰ ਦਿੱਤਾ ਆ ਅੱਜ ਵੀ। ਉਹ ਦੇਖੋ ਪੁਲਿਸ ਵਾਲੇ ਖੜੇ, ਕੋਈ ਜਾਵੇ ਨਾ ਉੱਤੇ। ਦੇਖ ਲਓ ਕਿੱਡਾ ਵੱਡਾ ਚੋਆ, ਦੇਖ ਲਓ ਸਾਰਾ ਹੀ ਭਰਿਆ ਪਿਆ ਆ ਉਹ ਦੇਖੋ। ਆਹੋ ਹੈਗਾ, ਦੇਖ ਲਓ ਕਿੱਡਾ ਚੋ ਵੱਡਾ ਆ ਚੋ, ਤਾਂ ਵੀ ਕਿੰਨਾ ਪਾਣੀ ਆ। ਉਧਰਲੇ ਰਸਤੇ ਨਾ ਸਾਰੇ ਬੰਦ ਹੋ ਜਾਂਦੇ ਆ, ਤਾਂ ਕਰਕੇ ਵੀ ਪੰਗਾ ਪੈਂਦਾ। ਇੱਕੋ ਹੀ ਆਹੀ ਮੇਨ ਰੋਡ ਰਹਿ ਜਾਂਦਾ, ਇਹਦੇ ਉੱਤੇ ਬਹੁਤ ਜਾਮ ਲੱਗਦਾ ਫਿਰ। ਦੇਖ ਲਓ, ਉਹ ਸ਼ਿਮਲਾ ਪਹਾੜੀ ਵਾਲੇ ਚੌਂਕ ਤੱਕ ਲਾਈਨ ਲੱਗੀ ਹੋਆ। ਮੀਂਹ ਦੇ ਵਿੱਚ ਤਾਂ ਸ਼ਹਿਰ ਨੂੰ ਗੱਡੀ ਲੈ ਕੇ ਆਵੇ ਹੀ ਨਾ। ਦੇਖੋ ਜਾਮ ਲੱਗਾ। ਜਾਮ ਆਹੀ ਰਸਤਾ ਮੇਨ ਆਹੀ ਰਹਿ ਗਿਆ ਨਾ, ਇਹਦੇ ਕਰਕੇ ਜਾਮ ਲੱਗਦਾ ਆ। ਦੇ ਨੇ ਲੈਣੇ ਆ ਕੇਲੇ। ਅੱਜ ਕੱਲ੍ਹ ਫਰੂਟਾਂ ਤੇ ਜ਼ਿਆਦਾ ਜ਼ੋਰ ਦਿੱਤਾ ਆ ਨਾ ਇਹਨੇ, ਤੇ ਮੈਂ ਦਿਖਾਉਣ ਆ ਗਿਆ ਤੁਹਾਨੂੰ ਪਾਣੀ ਅੱਗੇ। ਆਹ ਦੇਖੋ, ਤੇ ਇਧਰਲੀ ਸਾਈਡ ਤੇ ਵੀ ਦੇਖੋ ਕੀ ਹਾਲ ਆ। ਉਹ ਦੇਖੋ, ਉਧਰ ਤਾਂ ਫੇਰ ਵੀ ਵੱਡਾ ਆ। ਆਹ ਦੇਖੋ ਇਧਰਲੀ ਸਾਈਡ ਕਿੰਨੀ ਸਪੀਡ ਆ। ਉਹ ਦਿਖਾਉਣਾ ਤੁਹਾਨੂੰ 3x ਕਰਕੇ। ਇਹ ਉਹ ਦੇਖੋ, ਉਹ ਦੇਖੋ ਕਿੰਨਾ ਕਿੰਨਾ ਪਾਣੀ ਆ। ਉਹ ਸਲੈਬਾਂ ਸਲੂਬਾਂ ਦੇ ਇਸ ਵਾਰ ਸਾਰੇ ਚੋ ਤਕਰੀਬਨ, ਤਕਰੀਬਨ ਇਸ ਵਾਰ ਸਾਰੇ ਚੋ ਟੁੱਟ ਹੀ ਗਏ ਆ। ਕੋਈ ਇੱਕ ਅੱਧਾ ਚੋ ਹੋਊਗਾ ਜਿਹੜਾ ਬਚਿਆ ਆ। ਲੈ, ਉਹ ਬੜੀ ਛੇਤੀ ਆ ਗਿਆ ਏ, ਬੜੀ ਛੇਤੀ ਆ ਗਿਆ ਤੂੰ। ਫੇਰ ਦਿਖਾਉਣਾ, ਇੱਕ ਵਾਰ ਫੇਰ ਦਿਖਾਉਣਾ ਤੁਹਾਨੂੰ ਚੱਕ ਕੇ, ਦਿਸ ਗਿਆ ਤਾਂ। ਉਹ ਦੇਖੋ, ਇੰਨਾ ਸ਼ੁਕਰ ਆ ਹਰੇਕ ਚੌਂਕ 'ਚ ਪੁਲਿਸ ਵਾਲੇ ਲੱਗੇ ਹੋਏ ਆ, ਨਹੀਂ ਤਾਂ ਲੰਘਣਾ ਔਖਾ ਹੋ ਜਾਣਾ ਆ। ਹਰੇਕ ਚੌਂਕ 'ਚ ਪੁਲਿਸ ਵਾਲੇ ਆ, ਉਹਦੇ ਕਰਕੇ ਸਾਰੇ ਥੋੜ੍ਹਾ ਬਚਾਇਆ, ਨਹੀਂ ਤਾਂ ਇੱਥੇ ਮੰਨਣਾ ਹੀ ਨਹੀਂ ਕਿਸੇ ਨੇ, ਆਪਣੀ ਮਰਜ਼ੀ ਨਾਲ ਹੀ ਗੱਡੀਆਂ ਵਾੜੀ ਜਾਣੀਆਂ ਸੀ।
ਉਹ ਦੇਖੋ, ਇਹ ਉਹ ਦੇਖੋ। ਪਿਛਲੀ ਵਾਰ ਤਾਂ ਡਰਾਇਆ ਆ ਸਾਨੂੰ, ਅਸੀਂ ਉਦੋਂ ਗਏ, ਉਦੋਂ ਸੁਭਾਸ਼ ਭਗਤ ਅੰਕਲ ਆ ਗਏ ਸੀਗੇ, ਅਸੀਂ ਨਹੀਂ ਮੁੜ ਕੇ ਗਏ ਦੁਬਾਰਾ। ਤੋਰ ਲਓ ਯਾਰ। ਭੰਗੀ ਚੋ ਦੇ ਵਿੱਚ ਚਾਰੇ ਪਾਸੇ ਰਸਤਿਆਂ ਦੇ ਵਿੱਚ ਲਾਈਨਾਂ ਹੀ ਲਾਈਨਾਂ ਲੱਗੀਆਂ ਪਈਆਂ, ਦੇਖੋ ਕਿੰਨੀਆਂ। ਉਹ ਬਚਾਅ ਹੋ ਗਿਆ, ਮੋਟਰਸਾਈਕਲ ਵਾਲੇ ਸੀਗੇ, ਉਹ ਪਿੱਛੋਂ ਗੱਡੀ ਮਾਰੀ, ਮੋਟਰਸਾਈਕਲ ਤਾਂ ਨੂੰ ਤਾਂ ਖੜਾ ਖੜਾ ਹੋ ਗਿਆ। ਮੀਂਹ ਦੇ ਵਿੱਚ ਔਖਾ ਹੀ ਆ ਭਰਾਵਾ, ਮੀਂਹ ਚ ਨਾ ਨਿਕਲੋ ਕਿਤੇ ਵੀ। ਆਹ ਲਓ ਤਾਂ। ਪਾਣੀ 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 ਹੋਇਆ ਪਿਆ, ਸਾਰੇ ਪਾਸੇ ਪਾਣੀ ਪਾਣੀ। ਮੀਆਂ ਫੇਰ ਸ਼ੁਰੂ ਹੋ ਗਈਆਂ ਆ ਤੇ ਮੈਂ ਗੱਡੀ ਲੈ ਕੇ ਚੱਲਾ ਆ, ਕਿਉਂਕਿ ਮੁੜ ਕੇ ਟਾਈਮ ਨਹੀਂ ਲੱਗਣਾ ਹੈਗਾ। ਹੁਣ ਭਾਜੀ ਵਿਹਲਾ ਆ, ਕੱਲ੍ਹ ਨੂੰ ਫਿਰ 15 ਅਗਸਤ ਕਰਕੇ ਕੱਲ੍ਹ ਨੂੰ ਅਸੀਂ ਵੀ ਜਾਣਾ ਆ ਉਹ ਪਰੇਡ ਵਗੈਰਾ ਦੇਖਣ। ਕੱਲ੍ਹ ਨੂੰ ਫੇਰ ਨਹੀਂ ਟਾਈਮ ਲੱਗਣਾ, ਇਸ ਕਰਕੇ ਹੁਣੇ ਜਾਏ ਉਹਨੇ ਵਾਲ ਬੂਲ ਕਟਾਉਣ। ਤੇ ਜੇ ਮੀਂਹ ਆ ਗਿਆ ਫੇਰ ਪੰਗਾ, ਇਸ ਕਰਕੇ ਗੱਡੀ 'ਚ ਹੀ ਚੱਲਦੇ ਆ। ਵਾਹਿਗੁਰੂ ਜੀ। ਮਨੀਸ਼ ਭਾਜੀ, ਤੂੰ, ਮੈਂ ਤੈਨੂੰ ਸੱਚੀ ਦੱਸਾਂ, ਹੋਟਲ ਖੋਲ ਲਾ ਤੂੰ ਕੋਈ। ਉਦਣ ਕੀ ਬਣਾਇਆ ਸੀਗਾ? ਮਿੰਟ ਮਜੀਟੋ, ਉਹ ਵੀ ਬੜਾ ਵਧੀਆ ਬਣਾਇਆ ਸੀ ਭਾਈ ਨੇ। ਇੱਕ ਦਾ ਰੰਗ ਵੀ ਉਹਦਾ ਐ ਨੀਲਾ। ਅੱਜ ਭਾਈ ਨੇ ਕੋਲਡ ਕਾਫੀ ਬਣਾਈ ਆ, ਉਹ ਵੀ ਇੱਕ ਨੰਬਰ ਆ। ਭਾਜੀ ਨੂੰ ਤਾਂ ਮੈਂ ਕਿਹਾ, ਭਾਈ ਤੈਨੂੰ ਕੀ ਆਰਾਮ ਨਾਲ ਤੂੰ ਮੇਰੇ ਨਾਲ ਕਰ ਲਾ, ਮੈਂ ਇੱਥੇ ਤੇਰੇ ਮੂਹਰੇ ਦੁਕਾਨ ਖੋਲ ਲਾਂ, ਰੇਹੜੀ ਖੋਲ ਲੈਣਾ ਆ।
ਨਹੀਂ, ਹੁਣੇ ਹੀ ਆ ਜਾਓ।
ਹੋਰ ਕੋਲਡ ਡਰਿੰਕਾਂ ਹੋ ਗਈਆਂ ਆ, ਕੋਲਡ ਕਾਫੀ ਹੋ ਗਈ, ਇਹੀ ਕੁਝ ਦੇਈ ਜਾਣਾ ਆਪਾਂ।
ਹੁਣੇ ਆ ਜਾਓ, ਹੁਣੇ ਹੁਣੇ।
YouTube ਛੱਡ ਦੀ ਨਾਲ YouTube ਨਹੀਂ, ਪਰ YouTube ਤੇ ਨਾਲ ਵੀਡੀਓ ਪਾਈ ਜਾਵਾਂਗੇ।
ਹੁਣੇ ਹੀ ਭਾਜੀ, ਹੁਣੇ ਹੀ ਆਓ।
ਕਰਨਾ ਪੈਣਾ ਯਾਰ ਕੁਝ ਨਾ ਕੁਝ।
ਹੋਰ ਵਿੱਚ ਰੱਖੀਏ ਕਲਾ।
ਤੇਰੇ ਸੇਵਕ ਅੱਜ ਫਸ ਗਿਆ ਮੈਂ। ਅੱਜ ਤਾਂ ਭਾਈ ਨੇ ਆਦੇ ਨੱਕ ਦੇ ਵਿੱਚ ਵੀ ਦੇਤਾ, ਨੱਕ ਦੇ ਵਿੱਚ ਵੀ, ਕੰਨਾਂ ਦੇ ਵਿੱਚ ਵੀ। ਅੱਜ ਚੀਕਾਂ ਕਢਾਊਗੇ ਮੇਰੀਆਂ ਉਹਦੇ।
ਭਾਜੀ, ਅੱਜ ਤਾਂ ਨਜ਼ਾਰਾ ਹੁਣ।
ਉਹ ਭਾਜੀ ਨਹੀਂ, ਇਹ ਜ਼ੁਲਮ ਆ ਤੁਸੀਂ ਕਰਦੇ।
ਕੀ ਕਹਿੰਦੇ?
ਓਏ ਹੋਏ ਹੋਏ।
ਇਹੀ ਤਾਂ ਜ਼ਿੰਦਗੀ ਦਾ ਨਜ਼ਾਰਾ ਹੈ।
ਆਹ ਨਹੀਂ ਨਹੀਂ ਠੀਕ ਕੰਨਾਂ ਤੇ, ਓਏ ਹੋਏ।
ਟਾਈਮ ਨਾਲ ਲਓ, ਸਵਾਦ ਲਓ। ਲਾ ਕੇ ਆ ਜੀ ਨਾ ਕਹ ਮੈਂ ਜਾਣਾ। ਵਾਲ ਵਾਧੂ ਆ।
ਬਹੁਤ ਆ ਕੰਨਾਂ ਤੇ ਵਾਲ ਤੇਰੇ। ਆਹ ਇੱਥੋਂ।
ਆੜਮ ਦਾ ਜਾਣਾ ਮੈਂ, ਉਹਦੇ ਹੀ ਜਾਣਾ ਵਰਨਾ ਵਾਲੇ ਦੇ।
ਓਏ ਹੋਏ ਹੋਏ।
ਸਲਾਈ ਹੈ।
ਹਾਂ, ਓਏ ਹੋਏ, ਉਹ ਅੱਗ ਲੱਗ ਗਈ ਮੂੰਹ ਨੂੰ। ਤਾਂ ਠੀਕ ਆ। ਆਹ ਨੱਕ ਦੇ ਵਿੱਚੋਂ ਨਿਕਲਦਾ ਸੇਕ, ਜੋ ਨੱਕ ਤੋਂ ਖਿੱਚਿਆ ਨਾ ਭਾਜੀ, ਓਏ ਹੋਏ ਹੋਏ।
ਭਾਜੀ, ਇੱਕ ਰਹਿ ਗਿਆ।
ਨੱਕ ਦੇ ਵਿੱਚੋਂ ਨਿਕਲਦਾ ਸੇਕ ਪੂਰਾ। ਆ ਮੂੰਹ ਵਾਲਾ ਕੰਨਾਂ ਦਾ ਤਾਂ ਠੀਕ ਰਿਹਾ, ਨੱਕ ਦੇ ਵਿੱਚੋਂ ਕੰਮ ਹੋਇਆ ਥੋੜ੍ਹਾ ਜਿਹਾ।
ਫਿਰ ਲਾ।
ਚਲੋ ਕੋਈ ਨਹੀਂ, ਪਰ ਮਜ਼ਾ ਬੜਾ ਆਉਂਦਾ ਬਾਅਦ ਚੋਂ ਖਿੱਚ ਕੇ ਐਨ ਸਾਫ਼ ਹੀ ਕਲੀਨ ਪੱਧਰਾ ਹੋ ਗਿਆ ਸਾਰਾ ਕੁਝ ਐਨ।
ਮੀਂਹ ਫੇਰ ਲੱਗ ਗਿਆ ਆ ਤੇ ਅੱਜ ਸਾਰੀ ਦਿਹਾੜੀ ਮੀਂਹ ਦੇ ਵਿੱਚ ਹੀ ਲੰਘਣੀ ਆ। ਤੇ ਚਲੋ ਅੱਜ ਇੰਨਾ ਕੁ, ਅੱਜ ਕਟਿੰਗ ਹੋ ਗਈ ਆ, ਕੱਲ੍ਹ ਨੂੰ ਨਾ ਮੀਂਹ ਪਵੇ ਯਾਰ। ਕੱਲ੍ਹ ਨੂੰ ਪਰੇਡ ਦੇਖਣ ਜਾਣਾ ਆਪਾਂ ਇੱਥੇ ਸ਼ਹਿਰ ਆਪਣੇ Hoshiarpur ਜਿਹੜੀ ਹੋਣੀ ਆ ਨਾ ਪੁਲਿਸ ਲਾਈਨ ਤੇ। ਤੇ ਕੱਲ੍ਹ ਨੂੰ ਨਾ ਰੱਬਾ ਮੀਂਹ ਪਵੇ ਬਸ। ਅੱਜ ਤਾਂ ਭੰਗੀ ਚੋਕ ਦੀ ਰੀਲ ਪਾਈ ਆ ਮੈਂ ਹੁਣੇ ਹੀ, ਔਰ ਦੇਖ ਲਓ ਸਵੇਰੇ ਕਿੰਨਾ ਪਾਣੀ ਸੀਗਾ। ਜੇ ਮੀਂਹ ਇੱਦਾਂ ਹੀ ਚੱਲਦਾ ਰਿਹਾ ਕੱਲ੍ਹ ਨੂੰ ਤਾਂ ਹੋਰ ਬੁਰਾ ਹਾਲ ਹੋ ਜਾਣਾ, ਬਹੁਤ ਰਸ਼ ਹੋਣਾ ਕੱਲ੍ਹ ਨੂੰ ਵੀ ਸ਼ਹਿਰ। ਤੇ ਅੱਜ ਮੈਨੂੰ ਲੱਗਦਾ ਕਿਸੇ ਪਾਸੇ ਹੋਰ ਨਿਕਲ ਹੀ ਨਹੀਂ ਹੋਣਾ ਹੈਗਾ, ਕਿਉਂਕਿ ਸਾਰੀ ਦਿਹਾੜੀ 2 ਤਾਂ ਵੱਜ ਗਏ, ਜਾ ਕੇ ਨਹਾਉਣਾ ਨੂਣਾ 3-4 ਵੱਜ ਜਾਣੇ ਰੋਟੀ ਰਾਟੀ ਖਾਂਦਿਆਂ ਨੂੰ। ਤੇ ਸ਼ਾਮ ਨੂੰ ਜੇ ਮੀਂਹ ਹਟ ਗਿਆ ਫੇਰ ਕਿਸੇ ਪਾਸੇ ਨਿਕਲਾਂਗੇ। ਚਲੋ ਪਹਿਲਾਂ ਘਰ ਚੱਲਦੇ ਆਂ, ਘਰ ਜਾ ਕੇ ਤੁਹਾਨੂੰ ਫੇਰ ਮਿਲਦਾ, ਫੇਰ ਦੱਸਦਾ ਬਾਕੀ ਕੀ ਅਪਡੇਟ ਅੱਜ ਦੀ। ਹਲੋ ਤਾਂ ਮੀਂਹ ਫੇਰ ਤੇਜ਼ ਹੋ ਗਿਆ। ਤੁਹਾਡਾ ਭਲਾ ਹੋ ਜਾਵੇ, ਮੀਂਹ ਨੇ ਧੰਨ ਧੰਨ ਕਰਾਈ ਪਈ ਆ ਅੱਜ ਵੀ। ਦੇਖ ਲਓ ਦੀਂਦਾ ਹੀ ਨਹੀਂ ਹੈਗਾ ਅੱਗੇ ਰੋਡ ਤੇ ਕੁਝ ਵੀ, ਇੰਨੀ ਤੇਜ਼ ਸੀਗਾ ਮੀਂਹ ਆ। ਹੁਣ ਇੱਧਰ ਆ ਕੇ ਮਾੜਾ ਜਿਹਾ ਘਟਿਆ ਆ। ਮੈਂ ਆ ਗਿਆ ਘਰੇ ਤੇ ਇੱਥੇ ਦੇਖ ਲਓ ਆ ਫਰਸ਼ ਫੁਰਸ਼ ਆ ਦੇਖ ਲਓ ਸਾਰਾ ਸੁੱਕਾ ਪਿਆ ਫਰਸ਼, ਇੱਥੇ ਮਾੜਾ ਵੀ ਮੀਂਹ ਹੈ ਨਹੀਂਗਾ। ਤੇ ਆਰਮ ਆ ਗੱਡੀ ਦਾ ਦੇਖ ਲਓ ਕੀ ਹਾਲ ਆ। ਹੁਣੀ ਤਾਂ ਮੈਂ ਹਰੇ ਕਲਿੱਪ ਲਈ ਆ, ਪੂਰੇ 5 ਮਿੰਟ ਪਹਿਲਾਂ ਕਲਿੱਪ ਲਈ ਹੋਣੀ ਆ। ਉੱਥੇ ਤਾਂ ਦੀਂਦਾ ਕੁਛ ਨਹੀਂ ਸੀਗਾ, ਇੰਨਾ ਮੀਂਹ ਸੀਗਾ। ਪਤਾ ਹੀ ਨਹੀਂ ਲੱਗਦਾ ਰੱਬ ਦਾ ਵੀ ਕੀ ਹੋਣਾ ਕੀ ਨਹੀਂ ਹੋਣਾ। ਭੰਗੀ ਚੋ ਰੁੜ ਜਾਣਾ, ਹੋਰ ਤਾਂ ਕੁਛ ਨਹੀਂ ਹੈਗਾ। ਬਹੁਤ ਮੀਂਹ ਸੀ ਅੱਜ ਸਵੇਰੇ ਵੀ, ਬਹੁਤ ਪਾਣੀ ਆਇਆ ਸੀ ਭੰਗੀ ਚੋ ਦੇ ਵਿੱਚ। ਤੇ ਬਾਕੀ ਜਿਹੜੇ ਨੇ Instagram ਤੇ ਨਹੀਂ ਹੈਗੇ ਜਰੂਰ ਫੋਲੋ ਕਰਕੇ ਰੱਖੋ, ਕਈ ਵਾਰ Vlog ਆਉਣਾ ਹੁੰਦਾ ਅਗਲੇ ਦਿਨ, ਅਸੀਂ ਫਿਰ ਅਪਡੇਟ ਉਹਦੇ ਉੱਤੇ ਹੀ ਦੇ ਦਈਦੀ ਆ Instagram ਉੱਤੇ। ਤੇ ਚਲੋ ਰੈਡੀ ਹੋ, ਨਹਾਉਂਦੇ ਧੋਂਦੇ ਆ, ਨਹਾ ਧੋ ਕੇ ਫੇਰ ਦੇਖਦੇ ਆ। ਸ਼ਾਮ ਨੂੰ ਅੱਜ ਝੁਆਲ ਵਾਲੀ ਗਰਾਊਂਡ 'ਚ ਜਾ ਕੇ ਆਉਂਦੇ ਆ, ਟੂਰਨਾਮੈਂਟ ਦਾ ਪੁੱਛ ਰਹੇ ਕੀ ਪਲਾਨ ਆ ਉਹਨਾਂ ਦਾ ਕੀ ਨਹੀਂ, ਗਰਾਊਂਡ ਹੋ ਗਈ ਠੀਕ ਉਹਨਾਂ ਦੀ ਜਾਂ ਨਹੀਂ। ਤੇ ਨਹਾ ਧੋ ਕੇ ਰੈਡੀ ਹੋ ਕੇ ਰੋਟੀ ਪਾਣੀ ਖਾਂਦਾ ਪਹਿਲਾਂ ਮੈਂ। ਕਾਲੂ ਆ ਗਿਆ ਤੇ ਚੱਲਦੇ ਆ ਬੈਂਕ ਨੂੰ। ਇਹਨੂੰ 4 ਵਜੇ ਚੇਤਾ, ਇਹਦਾ ਹਾਲ ਦੇਖ ਲਓ, 4 ਵਜੇ ਬੈਂਕ ਨੂੰ ਚੱਲਾ। ਇਹਦਾ ਮੂੰਹ ਦੇਖੋ ਪਹਿਲਾਂ ਤਾਂ, ਇੱਧਰ ਨੂੰ ਮੂੰਹ ਕਰੀ। ਆਹ ਕਿਹੜਾ ਟਾਈਮ ਆ 4 ਵਜੇ ਬੈਂਕ ਨੂੰ ਜਾਣ ਦਾ? ਚਲੋ ਹੁਣ ਦੇਖਦੇ ਆ ਖੁੱਲੀ ਆ ਕਿ ਨਹੀਂ ਖੁੱਲੀ। ਸਾਰੀ ਦਿਹਾੜੀ ਇੱਥੇ ਘੁੰਮ ਕੇ ਕੱਢਤੀ ਇਹਨੇ, ਇਹ ਨਹੀਂ ਬੰਦਾ ਕੰਮ ਕਰਾਇਆ ਹੋਵੇ। ਹੁਣ 4 ਵਜੇ ਅੱਧੀ ਅੱਧੀ ਸ਼ਾਮ ਨੂੰ ਕਹਿੰਦਾ ਬੈਂਕ ਨੂੰ ਚੱਲੀਏ। ਕਾਲੂ ਕੋਈ ਹਾਲ ਨਹੀਂ ਉਹ ਤੇਰਾ, ਪੱਕਾ ਗੇੜਾ ਗੇੜਾ ਹੀ ਪੈਣਾ ਅੱਜ। ਘੰਟਾ ਬਿਠਾ ਕੇ ਕਹਿੰਦੇ ਅੱਧੇ ਘੰਟੇ ਤੱਕ ਚੈੱਕ ਕਰ ਲਿਓ, ਨਹੀਂ ਤਾਂ ਸੋਮਵਾਰ ਆਉਣਾ ਪੈਣਾ ਆ। ਇਹਦੇ ਨਾਲ ਤਾਂ ਅਸੀਂ ਚੰਗਾ ਉਹ ਤਾਂ ਅਸੀਂ ਆਪ ਹੀ ਚਲਾ ਲਿਆ ਸੀਗਾ ਕਾਲੂ, ਗੂਗਲ ਪੇ ਤਾਂ ਅਸੀਂ ਆਪ ਹੀ ਚਲਾ ਲਿਆ ਸੀਗਾ, ਲੋੜ ਹੀ ਨਹੀਂ ਸੀਗੀ ਸਾਨੂੰ ਅਕਾਊਂਟ ਦੀ ਹਲੇ ਛੇਤੀ। ਪਰ ਫੇਰ ਵੀ ਅੱਧਾ ਪੌਣਾ ਘੰਟਾ ਲਾਤਾ ਆ।
ਮੈਨੂੰ ਤਾਂ ਨੀਂਦ ਆਉਣ ਲੱਗ ਪਈ ਆਣ ਅੰਦਰ।
ਓਏ ਹੋਰ ਇੰਨਾ ਟਾਈਮ ਥੋੜੀ ਬਿਠਾਉਣਾ ਹੁੰਦਾ ਯਾਰ। ਇਹ ਨਾਲੋਂ ਆਹ ਬੈਂਕ ਸਭ ਤੋਂ ਬੈਸਟ ਆ, ਜਾਂਦੇ ਹੀ ਕੰਮ। ਇਹਦੇ ਨਾਲ ਇੱਕ ਗੱਲ ਆ, ਜਿਹੜਾ ਬਾਈਕ ਵਗੈਰਾ ਤੇ ਇੱਦਾਂ ਆਪਾਂ ਜਾਂਦੇ ਆ ਨਾ, ਪਹਿਲਾਂ ਜ਼ੋਰ ਵੀ ਲੱਗਦਾ ਸੀਗਾ ਬੋਲਣ ਨੂੰ, ਤੇ ਦੂਜਾ ਆਪਣਾ ਆਵਾਜ਼ ਵੀ ਹਵਾ ਦੀ ਜ਼ਿਆਦਾ ਆਉਂਦੀ ਸੀਗੀ। ਹੁਣ ਇਹਦੇ ਨਾਲ ਇਹ ਆ ਆਵਾਜ਼ ਪਿਛਲੇ ਬੰਦੇ ਦੀ ਤਾਂ ਕਲੀਅਰ ਆ। ਕੱਲ ਤੂੰ ਬੋਲੀ ਤਾਂ
ਸਹੀ ਆ, ਆਵਾਜ਼ ਨੂੰ ਕੀ ਹੋ ਗਿਆ? ਮਾੜੀ ਮੋਟੀ ਤਾਂ ਹੁੰਦੀ ਆ।
ਹਾਂ, ਬਾਕੀ ਮੇਰੀ ਪਿੱਛੇ ਵਾਲੇ ਬੰਦੇ ਬੈਠੇ ਤਾਂ ਆਵਾਜ਼ ਸੈੱਟ ਆ, ਅਗਲੇ ਦਾ ਨਹੀਂ ਪਤਾ ਹੈਗਾ।
ਹੁਣ ਦੇਖਦਾ ਸੁਣ ਕੇ, ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ। ਨਹੀਂ ਤਾਂ ਇਹ ਵੀ ਤਾਂ ਬੰਦ ਹੋ ਜਾਣੀ ਆ। ਇਹਦੇ ਮੂਹਰੇ ਹਵਾ ਵਾਲਾ ਰੂੰ ਜਿਹਾ ਜਿਹੜਾ ਆਉਂਦਾ ਨਾ, ਉਹ ਲਾਓ, ਰੂੰ ਜਿਹਾ ਲਾ ਕੇ ਇਹਦੇ ਮੂਹਰੇ, ਉਹ ਵੀ ਆਵਾਜ਼ ਐਨ ਹਵਾ ਦੀ ਬੰਦ ਹੋ ਜਾਂਦੀ ਆ। ਆ ਗਿਆ ਮੈਂ, ਗਰਾਊਂਡ 'ਚ ਹੀ ਚੱਲਾਂ। ਓਏ ਆਹ ਕੀ ਬਣ ਗਿਆ? ਆਹ ਮਿੱਟੀ ਪਾਈ ਸੀਗੀ ਉਦਣ। ਇਹ ਤਾਂ ਚੱਲ ਹੋ ਜਾਣੀ ਸੈੱਟ, ਜੇ ਹੁਣ 2-3 ਦਿਨ ਮੀਂਹ ਨਾ ਪਿਆ ਨਾ, ਫੇਰ ਸੈੱਟ ਹੋ ਜਾਣੀ ਆ ਇਹ, ਹੈ ਨਹੀਂ। ਤੇ ਹੈਪੀ ਹੁਣਾਂ ਨੂੰ ਮਿਲਦੇ ਆ, ਦੇਖਦੇ ਆ ਕੀ ਕਹਿੰਦੇ, ਵਾਈਬ੍ਰੇਟਰ ਫੇਰਿਆ ਕਿ ਨਹੀਂ ਫੇਰਿਆ। ਤੇ ਮੈਨੂੰ ਲੱਗਦਾ ਨਹੀਂ ਵਾਈਬ੍ਰੇਟਰ ਫੇਰਿਆ ਹੋਊਗਾ। ਮੀਂਹ ਪਿਆ ਹੀ ਬੜਾ ਵਿਚਾਰਾ, ਪਿੱਚ ਕੀ ਕਰਨੀ ਸੀਗੀ। ਹੈਪੀ ਹੁਣਾਂ ਨੂੰ ਪੁੱਛਦੇ ਜਾ ਕੇ। ਬੈਠੇ ਰਹੋ ਤੁਸੀਂ ਇੱਥੇ, ਮੈਂ ਪਿੱਚ ਦੇਖ ਕੇ ਆਇਆ, ਤੁਹਾਡੀ ਕੀ ਹਿਸਾਬ ਕਿਤਾਬ ਆ ਪਿੱਚ ਦਾ? ਠੀਕ ਆ। ਨਹੀਂ, ਪਿੱਚ ਤੁਸੀਂ ਵਾਈਬ੍ਰੇਟਰ ਫੇਰਿਆ ਕਿ ਪਿੱਚ ਤੇ ਕਿ ਨਹੀਂ?
ਸੀਮਟ ਦੀ ਪਾਣੀ ਵਿੱਚ ਤਾਂ।
ਹੈਂ? ਹੁਣ ਸੱਚੀ ਸੀਮਟ ਦੀ ਪਾਉਣ ਲੱਗੇ?
ਯਾਰ ਮੀਂਹ ਨਹੀਂ ਹਟਦੇ ਪਏ, ਕੀ
ਮੀਂਹ ਤਾਂ ਫਿਰ ਇਦਾਂ ਹੀ ਆ। ਮੀਂਹ ਅੱਗੇ ਭੰਗੀ ਪੁਲ ਰੁਲ ਗਿਆ ਇੱਧਰ। ਸ਼ਹਿਰ ਅਸੀਂ ਜਾ ਕੇ ਆਏ।
ਕਿੱਦਾਂ ਫੇ?
ਸਾਡਾ ਕਲੋ ਚਲਾ ਗਿਆ।
ਹੈਂ?
ਕਿੱਦਾਂ ਫੇ?
ਸ਼ੀਸ਼ਾ ਚੌਂਕ ਸਾਰਾ ਡੁੱਬਿਆ ਪਿਆ ਉਧਰ।
ਕਿੱਦਾਂ ਭਾਜੀ?
ਮੈਂ ਤਾਂ ਹੀ ਹੁਣ ਪਿੱਚ ਦੇਖ ਕੇ ਆਇਆ, ਮੈਂ ਕਿਹਾ ਇਹ ਤਾਂ ਗਾਰਾ ਬਣ ਗਿਆ ਆ। ਸੀਮਟ ਦੀ ਪਾ ਦੇਣੀ ਫੇਰ। ਬਸ ਸਹੀ ਆ, ਓਕੇ ਰਿਪੋਰਟ। ਕਿੱਦਾਂ ਵੇ? ਵਧੀਆ ਵਧੀਆ। ਕਿੱਥੇ ਘੁੰਮੀ ਜਾਂਦੇ ਤੁਸੀਂ? ਆਹ ਉੱਥੇ ਵੀਰਵਾਰ ਅੱਜ। ਓਹੋ, ਚੇਤਾ ਹੀ ਨਹੀਂ। ਅਸੀਂ ਚੱਲੇ ਆ ਹੁਣ ਅੱਜ ਸ਼ਾਹ ਨੂਰ ਜਮਾਲ ਨੂੰ, ਨਾਲੇ ਤਾਂ ਮੱਥਾ ਟੇਕ ਆਈਏ, ਨਾਲੇ ਭਾਜੀ ਕਹਿੰਦੇ ਰੋਡ ਖਰਾਬ ਹੋਇਆ ਆ। ਇੱਕ ਅਸੀਂ ਰੋਡ ਪਹਿਲਾਂ ਵੀਡੀਓ ਬਣਾਈ ਵੀ ਸੀਗੀ, ਇੱਕ ਦਿਨ ਵੱਡਾ Vlog ਬਣਾਇਆ ਸੀ, ਪਰ ਉਹਦੀ Instagram ਵਾਲੀ ਕਲਿੱਪ ਵੀ ਬਣਾਈ ਸੀ, ਉਹ ਸਾਡੇ ਕੋਲ ਹੋ ਗਈ ਕੱਟ। ਤੇ ਉਹ ਭਾਜੀ ਕਹਿੰਦੇ ਹੋਰ ਜ਼ਿਆਦਾ ਰੋਡ, ਮੇਨ ਸਿੰਗਲ ਹੀ ਰੋਡ ਹੈਗਾ ਆ, ਕਿੰਨਾ ਰੋਡ ਟੁੱਟ ਗਿਆ ਆ। ਤੇ ਦੇਖਦੇ ਆ, ਸ਼ਾਇਦ ਹੁਣ ਉੱਪਰ ਨੂੰ ਜੇ ਚੱਲ ਗਏ ਤਾਂ ਉਹਦੀ ਵੀਡੀਓ ਬਣਾ ਲਵਾਂਗੇ, ਨਹੀਂ ਤਾਂ ਸ਼ਾਹ ਨੂਰ ਜਮਾਲ ਹੀ ਜਾ ਕੇ ਆ ਜਾਣਾ ਆ। ਕਿਉਂਕਿ ਪਿਛਲੇ ਵੀਰਵਾਰ ਜਾ ਆਏ ਸੀ ਅਸੀਂ ਬਾਲੂਵਾਲ, ਹਰੇਕ ਵੀਰਵਾਰ ਇੱਦਾਂ ਘੁੰਮਦੇ ਘੁੰਮਦੇ ਚੱਲ ਜੀਦਾ ਆ। ਹਾਂਜੀ, ਆ ਗਏ ਹਾਂ ਅਸੀਂ ਸ਼ਾਹ ਨੂਰ ਜਮਾਲ। ਇਸ ਵਾਰ ਮਹੀਨੇ ਬਾਅਦ ਹੀ ਆਏ, ਕਿਉਂਕਿ ਪਿਛਲੇ ਵੀਰਵਾਰ ਚੱਲ ਗਏ ਸੀ ਮੈਂ ਬਾਲੂਵਾਲ, ਉਸ ਤੋਂ ਪਿਛਲੇ ਵੀਰਵਾਰ ਚਲੇ ਗਏ ਸੀ ਮਾਈ ਬੇਰੀ। ਤੇ ਤਾਂ ਕਰਕੇ, ਜੈ ਪੀਰਾਂ ਦੀ, ਤਾਂ ਕਰਕੇ ਅਸੀਂ ਕਿੰਨੇ ਮਹੀਨਾ ਹੀ ਹੋ ਚੱਲਿਆ, ਮਹੀਨੇ ਬਾਅਦ ਹੀ ਆਏ ਹਾਂ ਅੱਜ। ਜੈ ਬਾਬਾ ਜੀ। ਫੇਰ ਇਹ ਆ ਕਿ ਉਹ ਉਧਰਲੀ ਜਗ੍ਹਾ ਵਾਲੇ ਵੀ ਕਹਿੰਦੇ ਆ ਨਾ ਭਾਜੀ ਹੋਣੀ ਕਿ ਆਇਆ ਕਰੋ, ਫੇਰ ਉਹਦੇ ਚੱਕਰ 'ਚ ਇੱਕ ਇੱਕ ਵੀਰਵਾਰ ਸਾਰੀਆਂ ਥਾਵਾਂ ਅਸੀਂ ਘੁੰਮ ਜਾਂਦੇ ਆ। ਜੈ ਪੀਰਾਂ ਦੀ। ਲਾਈਟ ਕਾਹਤੇ ਬੰਦ ਆ ਅੰਦਰਲੀ ਅੱਜ? ਜੈ ਪੀਰਾਂ ਦੀ। ਜੈ ਪੀਰਾਂ ਦੀ। ਜੈ ਪੀਰਾਂ ਦੀ।
ਹਾਂ ਜੀ, ਹੁਣ ਚਲਾਈ ਲਾਈਟ, ਪਹਿਲਾਂ ਜਦੋਂ ਆਏ ਲਾਈਟ ਬੰਦ ਸੀਗੀ। ਜੈ ਪੀਰਾਂ ਦੀ, ਬਾਬਾ ਜੀ ਨੂੰ ਮਾਫ ਕਰਿਓ। ਜੈ ਪੀਰਾਂ ਦੀ। ਉਹ ਦੇਖੋ ਡੈਮ ਕਿੰਨਾ ਭਰ ਗਿਆ। ਉਹ ਦੇ ਇਹ 10 ਦਿਨ ਹੋ ਚੱਲੇ, ਪਾਣੀ ਬੰਦ ਹੀ ਨਹੀਂ ਕੀਤਾ ਹੈਗਾ।
ਛੱਡਿਆ।
ਹਾਂ, ਉਹ ਭਰਿਆ ਹੀ ਇੰਨਾ ਹੈ ਤਾਂ ਛੱਡਣਾ ਹੀ ਸੀਗਾ, ਕਿਉਂਕਿ ਤਾਂ ਹੀ 10 ਕੀ, ਹਾਂ, 10 ਦਿਨ ਤੋਂ ਉੱਤੇ ਹੀ ਹੋ ਚੱਲਾ ਹੈ। ਓਵਰਫਲੋ ਕਰਕੇ ਨਾ ਚੋਈ ਵਿੱਚ ਛੱਡਿਆ ਹੋਇਆ ਆ ਪਾਣੀ। ਆਹ ਦੇਖ ਲਓ, ਤੇ ਤੁਹਾਨੂੰ ਪਹਿਲਾਂ ਦਿਖਾਇਆ 3x ਕਰਕੇ, ਹੁਣ ਵੀ ਦੇਖੋ ਕਿੰਨਾ ਭਰਿਆ ਆ। ਤੁਸੀਂ ਜੰਗਲ ਤੋਂ ਹਿਸਾਬ, ਉਹ ਦੇਖ ਕਾਲੂ, ਇੱਧਰ ਮੀਂਹ ਪੈਂਦਾ ਕਿ ਧੁੰਦ ਜੀ ਕਾਹਦੀ ਆ?
ਹਾਂ, ਉਰੇ ਤਾਂ ਧੁੰਦ ਜਿਹੀ ਆ, ਪਰੇ ਪੈਂਦਾ ਹੋਣਾ।
ਕੱਲ ਵੀ ਇਦਾਂ ਹੀ ਸੀਗਾ। ਕੱਲ ਜਦੋਂ ਆਪਾਂ ਦੇਖਦੇ ਨਹੀਂ ਸੀ ਉੱਪਰੋਂ, ਥੱਲੇ ਇੱਧਰ ਝੁਆਲਾਂ ਦੇਖਦੇ ਸੀ, ਇੱਧਰ ਮੀਂਹ ਪੈਂਦਾ ਸੀ। ਕੱਲ ਵੀ ਇਦਾਂ ਦਾ ਹੀ ਸੀਗਾ।
ਫੇਰ ਹੋ ਸਕਦਾ ਪੈਂਦਾ ਹੋਵੇ।
ਹਾਂ, ਆਹ ਦੇਖ ਲਓ ਮੀਂਹ ਨਾਲ ਕਿੰਨਾ ਫਰਕ ਪਿਆ।
ਪੈਂਦਾ ਹੋਣਾ।
ਆਹ ਗਰਮੀਆਂ ਦੇ ਵਿੱਚ ਤੁਸੀਂ ਦੇਖਿਆ ਸੀ ਸ਼ਾਇਦ ਗਰਾਊਂਡ ਵਾਲਾ Vlog ਵੀ ਮੈਂ ਪਾਇਆ ਹੋਇਆ ਇੱਕ ਕਿ ਸਾਰੀ ਗਰਾਊਂਡ ਜਲ ਗਈ ਆ, ਤੇ ਉਹ ਦੇਖ ਲਓ ਸਾਰੇ ਜੰਗਲ ਜਲ ਗਏ ਸੀ, ਇਹ ਵੀ ਅੱਗਾਂ ਲੱਗੀਆਂ।
ਇੱਧਰ ਸਾਰੇ ਜਲਿਆ ਸੀਗੇ ਵੀ।
ਹਾਂ, ਇੰਨੀ ਗਰਮੀ ਬੜੀ ਪਈ ਸੀ, ਅੱਗਾਂ ਹੀ ਬਹੁਤ ਲੱਗੀ ਜੰਗਲ ਨੂੰ, ਪਰ ਹੁਣ ਇੱਕਦਮ ਹਰਾ ਭਰਾ ਹੋ ਗਿਆ ਸਾਰਾ। ਚਲੀਏ ਫਿਰ ਸੇਵਕਾ। ਉਹ ਇੱਕ ਅੰਕਲ ਜੀ ਸਾਨੂੰ ਕਹਿੰਦੇ ਸੀ ਉਹ ਰੋਡ ਦੀ ਵੀਡੀਓ ਬਣਾਇਓ, ਪਰ ਉਹ ਉੱਪਰ ਆ।
ਹੋਰ।
ਹੁਣ ਉਹ ਕੱਲ੍ਹ ਨੂੰ ਜਾਵਾਂਗੇ। ਵੈਸੇ ਉਹ Vlog ਦੇ ਵਿੱਚ ਤਾਂ ਪਾਈ ਹੋਈ ਅਸੀਂ, ਇੰਸਟਾ ਤੇ ਨਹੀਂ ਪਾਈ ਸੀ, ਪਰ ਜ਼ਿਆਦਾ ਚੱਲਦੀ ਆ ਰੀਲ ਇੰਸਟਾ ਵਾਲੀਆਂ ਰੀਲਾਂ। ਚਲੋ ਬਾਬੇ ਦੀ ਕਿਰਪਾ ਨਾਲ ਵਧੀਆ ਚੱਲਦੀਆਂ ਉੱਥੇ, ਉੱਥੇ ਪਾਉਣ ਨਾਲ ਬਹੁਤ ਫਰਕ ਪੈਂਦਾ ਆ। ਸੇਵਕਾ ਚੱਲ ਫੇ।
ਚਲੋ।
ਅੰਦਰ ਪੈਂਦਾ ਉਹ ਮੀਂਹ ਲੱਗਦਾ ਆਹ ਇੱਧਰ ਹੀ ਜਾਣੀ ਪੈਂਦਾ, ਉਹਦੇ ਬੱਦਲ ਕਿੱਦਾਂ ਦਾ ਹੋਇਆ ਆ। ਉਦਾਂ ਆ ਲੱਗਦਾ ਆ ਪਿੰਡ ਪੈਂਦਾ ਮੀਂਹ।
ਲੱਗਦਾ। ਬਾਕੀ ਦੇਖਦੇ ਆ।
ਇੱਧਰਲੀ ਸਾਈਡ ਤੇ ਹੈ ਨਹੀਂਗਾ ਬੱਦਲ। ਆਹ ਦੇਖੋ ਇੱਥੇ ਕ ਆਇਆ ਹੁਣ। ਆਹ ਦੇਖੋ ਇੱਧਰਲੀ ਸਾਈਡ ਦੇਖੋ, ਜਦੋਂ ਅਸੀਂ ਉੱਪਰ ਜਗ੍ਹਾ ਤੋਂ ਦੇਖਦੇ ਨਾ, ਐਨ ਕਾਲਾ ਹੋਇਆ ਸੀਗਾ। ਆਹ ਦੇਖਿਆ, ਉਹੀ ਗੱਲ ਹੋਈ, ਤੁਹਾਨੂੰ ਕਹਿੰਦੇ ਨਾ ਪਿੰਡ ਮੀਂਹ ਲੱਗਾ ਹੋਣਾ, ਕਿਉਂਕਿ ਇੱਧਰਲੀ ਸਾਈਡ ਬੱਦਲ ਵੀ ਕਾਲਾ ਸੀ, ਉਦਾਂ ਵੀ ਧੁੰਦਲਾ ਧੁੰਦਲਾ ਦਿੰਦਾ ਹੀ ਕਿ ਮੀਂਹ ਲੱਗਾ ਹੋਣਾ ਪੱਕਾ। ਉਹੀ ਗੱਲ ਹੋਈ ਆ, ਆ ਮੀਂਹ ਲੱਗ ਪਿਆ ਆ। ਤੇ ਚਲੋ ਘਰੇ ਹੀ ਜਾਣਾ ਆ ਹੁਣ ਤਾਂ। ਆ ਗਏ ਆ ਅਸੀਂ ਘਰੇ ਤੇ ਘਰ ਪਿੰਡ ਤਾਂ ਮੀਂਹ ਲੱਗਾ ਆ, ਉੱਧਰ ਦੇਖਿਆ ਉੱਧਰ ਮੀਂਹ ਹੈ ਨਹੀਂ ਸੀਗਾ। ਉੱਥੋਂ ਦੇਖਣ ਨੂੰ ਹੀ ਲੱਗਦਾ ਸੀ ਇੱਧਰ ਬੱਦਲ ਜਿੱਦਾਂ ਦਾ ਹੋਇਆ ਸੀ ਨਾ, ਧੁੰਦਲਾ ਧੁੰਦਲਾ ਜਿਹਾ ਹੋਇਆ ਕਿ ਲੱਗਦਾ ਹੀ ਆ ਮੀਂਹ ਪੈਂਦਾ ਆ। ਤੇ ਚਲੋ ਟਾਈਮ ਨਾਲ ਆ ਗਿਆ, ਇੰਨਾ ਸ਼ੁਕਰ ਆ ਘਰੇ ਭਿੱਜੇ ਨਹੀਂ ਹੈਗੇ। ਤੇ ਅੱਜ ਦਾ Vlog ਵੀ ਕਰਦੇ ਆ ਇੱਥੇ ਹੀ ਖਤਮ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਹਾਈਪ ਯਾਰ ਜ਼ਰੂਰ ਕਰਿਆ ਕਰੋ। ਦੇਖ ਲਓ ਰੋਜ਼ ਕਹਿਣਾ ਹੈ ਤੁਹਾਨੂੰ, ਡੇਲੀ ਨਵੇਂ ਨਵੇਂ Vlog ਦਿਖਾਈਦੇ ਆ। ਭੰਗੀ ਚੋ ਵੀ ਦੇਖ ਲਓ, ਸਭ ਤੋਂ ਪਹਿਲਾਂ ਅਪਡੇਟ ਦਿੰਦਾ ਮੈਂ Instagram ਤੇ ਭੰਗੀ ਚੋ ਦੀ, ਤੇ ਇਹਦੇ ਲਈ ਇੱਕ ਹਾਈਪ ਜ਼ਰੂਰ ਬਣਦਾ ਆ। ਠੀਕ ਹੈ, ਚਲੋ ਅੱਜ ਦਾ ਵਲੌਗ ਕਰਦੇ ਇੱਥੇ ਹੀ ਖਤਮ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।